ਤੁਸੀਂ ਦੇਖ ਰਹੇ ਹੋ AAYEENA TV, ਮੈਂ ਹਾਂ ਹਰੀਸ਼ ਭੰਡਾਰੀ। ਪੇਸ਼ ਹੈ ਹੁਣ ਤੱਕ ਦੀ ਇਹ ਤਾਜ਼ਾ ਖਬਰ। ਦੱਸ ਦਈਏ ਕਿ ਛੱਤੀਸਗੜ੍ਹ ਪੁਲਿਸ ਵੱਲੋਂ ਨਾਜਾਇਜ਼ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਈਸਾਈ ਭੈਣਾਂ ਨਨਸ ਪ੍ਰੀਤੀ ਜੇਮਸ ਅਤੇ ਵੰਦਨਾ ਫਰਾਂਸਿਸ ਨੂੰ ਜੇਲ੍ਹ ਭੇਜਣ ਦੇ ਵਿਰੋਧ ਵਿੱਚ ਅਤੇ ਜਲਦ ਰਿਹਾਈ ਲਈ ਅੱਜ ਜਲੰਧਰ ਜ਼ਿਲ੍ਹੇ ਦੀਆਂ ਤਮਾਮ ਜਥੇਬੰਦੀਆਂ ਦੇ ਆਗੂਆਂ ਵੱਲੋਂ ਮਾਣਯੋਗ ਡਿਪਟੀ ਕਮਿਸ਼ਨਰ ਜਲੰਧਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਯੂਨਾਈਟਿਡ ਪੀਪਲ ਲੀਗ ਦੇ ਚੇਅਰਮੈਨ ਅੰਬੋਨੀ ਮਸੀਹ, ਪ੍ਰਧਾਨ ਸਨਵਰ ਭੱਟੀ, ਕ੍ਰਿਸਚੀਅਨ ਅਵੇਅਰਨੈਸ ਲੀਡਰਸ਼ਿਪ ਦੇ ਪ੍ਰਧਾਨ ਪੀਟਰ ਮਸੀਹ, ਬੁਲੰਦਪੁਰ ਪੰਜਾਬੀ ਮਿਨਿਸਟਰੀ ਦੇ ਪ੍ਰਧਾਨ ਤਰਸੇਮ ਸਹੋਤਾ, ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਦੇ ਚੇਅਰਮੈਨ ਅਲੀਆਜ਼ਰ ਮਸੀਹ, ਪ੍ਰਧਾਨ ਜਸਪਾਲ ਮਸੀਹ, ਜੋਨੀ ਜਾਰਜ ਸੋਨੀ ਆਦਿ ਹੋਰ ਵੱਡੀ ਗਿਣਤੀ ਵਿੱਚ ਜਲੰਧਰ ਜ਼ਿਲ੍ਹੇ ਦਾ ਮਸੀਹ ਭਾਈਚਾਰਾ ਮੌਜੂਦ ਰਿਹਾ। ਦਿਖਾਉਂਦੇ ਹਾਂ ਪੂਰੀ ਖਬਰ।
ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਜੋ ਕਿ ਪਿਛਲੇ ਦਿਨੀ ਜੋ ਘਟਨਾ ਵਾਪਰੀ ਹੈ ਮਸੀਹ ਭਾਈਚਾਰੇ ਦੇ ਨਾਲ, ਜੋ ਭੈਣਾਂ ਨਾਲ ਹੋਇਆ, ਬਹੁਤ ਹੀ ਮਾੜਾ ਹੋਇਆ ਵਾ। ਜਿਹੜੇ ਸਿਸਟਰ ਨੂੰ ਅੱਜ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਅਸੀਂ ਅੱਜ ਮੰਗ ਰੱਖੀ ਸੀ, ਆਪਣੇ ਡੀਸੀ ਸਾਹਿਬ ਕੋ ਆਏ ਸੀਗੇ। ਅੱਜ ਸਾਰੀ ਕਮਿਊਨਿਟੀ, ਕ੍ਰਿਸਚੀਅਨ ਕਮਿਊਨਿਟੀ ਇੱਥੇ ਪਹੁੰਚੀ ਸੀ। ਡੀਸੀ ਸਾਹਿਬ ਕੋ ਅਸੀਂ ਮੈਮੋਰੰਡਮ ਦਿੱਤਾ ਜੀ, ਜੋ ਭੈਣਾਂ ਸਾਡੀ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਸਾਡੀ ਇਹੀ ਮੰਗ ਆ। ਮੈਂ ਜ਼ਿਆਦਾ ਕਹਿੰਦਾ ਨਾ, ਸਾਰਿਆਂ ਨੂੰ ਜੈ ਮਸੀਹ ਜੀ।
पर ਸਾਰੇ ਇਕੱਠੇ ਹੋਇਆ ਹੈ ਅਸੀਂ ਟਾਈਮ ਪਰ ਇਧਰ ਆ ਕੇ। ਨਹੀਂ ਨਹੀਂ, ਮੈਂ
ਹਾਂ, ਠੀਕ ਹੈ।
ਤਾਂ ਮੈਂ ਧੰਨਵਾਦ ਕਰਦੇ ਹਾਂ ਅਤੇ ਜੋ ਜੋਸ਼ ਉਤਸ਼ਾਹ ਤੁਸੀਂ ਦਿਖਾਇਆ ਹੈ, ਠੀਕ ਹੈ, ਸਾਰਿਆਂ ਨੂੰ ਜੈ ਯਿਸੂ ਕੀ। ਅਸੀਂ ਪ੍ਰਾਰਥਨਾ ਕਰਾਂਗੇ ਕਿ ਅੱਜ ਉਹਨਾਂ ਨੂੰ ਬੇਲ ਮਿਲ ਜਾਵੇ।
ਪ੍ਰਧਾਨ ਜੀ, ਥੋੜਾ ਇੱਕ।